ਪਟਾਲਾ ਦੇ ਉਮਲਪੁਰ ਇਲਾਕੇ ਦੇ ਵਿੱਚ ਖੜੇ ਹਾਂ ਜਿੱਥੇ ਕੁਝ ਦਿਨ ਪਹਿਲੇ ਹੀ ਦੱਸਿਆ ਜਾ ਰਿਹਾ ਹੈ ਕਿ ਇੱਕ ਬਹੁਤ ਵੱਡਾ ਬਲਾਸਟ ਹੋਇਆ ਬਲਾਸਟ ਕਿਸ ਗੱਲ ਦਾ ਹੋਇਆ ਕਿ ਜੋ ਦੱਸਿਆ ਜਾਂਦਾ ਹੈ ਕਿ ਇਸ ਥੱਲੇ ਬਿਲਕੁਲ ਜਿਹੜਾ ਇੱਕ ਹੌਲ ਹੈ ਮੇਨ ਹੌਲ ਹੈ ਜਿਹੜਾ ਵੇਸ ਵਾਟਰ ਦਾ ਮੇਨ ਹੌਲ ਬਣਿਆ ਹੈ ਇਹਦੇ ਥਰੂ ਗੈਸ ਲੀਕੇਜ ਹੁੰਦੀ ਹੈ ਗੈਸ ਲੀਕੇਜ ਤੋਂ ਬਾਅਦ ਇਹਨਾਂ ਦੁਕਾਨਾਂ ਦੇ ਬਾਹਰ ਬਲਾਸਟ ਹੁੰਦਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਕੁਰਸੀਆਂ ਦੁਕਾਨ ਦੇ ਬਾਹਰ ਇੱਕ ਕੁਰਸੀ ਰਿਪੇਅਰ ਕਰ ਰਿਆ ਸੀ ਬੰਦਾ ਤਾਂ ਕੁਰਸੀ ਵੀ ਪੂਰੀ ਸੜ ਕੇ ਸੁਆਹ ਹੋ ਗਈ ਔਰ ਜੋ ਰਿਪੇਅਰ ਕਰ ਰਿਆ ਸੀ ਜਿਹੜਾ ਆਦਮੀ ਉਹ ਵੀ ਜਿਹੜਾ ਉਸ ਅੱਗ ਦੀ ਚਪੇੜ ਦੇ ਵਿੱਚ ਆਇਆ ਉਸ ਬਲਾਸਟ ਦੇ ਨਾਲ ਜਿਹੜੀ ਅੱਗ ਲੱਗੀ ਇਸ ਦੁਕਾਨ ਜਿੱਦੀ ਦੁਕਾਨ ਦੇ ਸ਼ੀਸ਼ੇ ਵੀ ਟੁੱਟ ਚੁੱਕੇ ਨੇ ਜਿਹੜੀਆਂ ਦੁਕਾਨਾਂ ਨੇ ਦੁਕਾਨ ਦੇ ਅੰਦਰ ਤੱਕ ਜਿਹੜੀ ਆ ਉਹ ਦੱਸਿਆ ਜਾਂਦਾ ਕਿ ਅੱਗ ਜਿਹੜੀ ਫੈਲੀ ਆ ਔਰ ਚਾਰ ਜਣੇ ਜਿਹੜੇ ਬੁਰੀ ਤਰ੍ਹਾਂ ਝੁਲਸ ਗਏ ਇਸ ਅੱਗ ਦੀ ਚਪੇੜ ਦੇ ਵਿੱਚ ਆ ਗਏ ਔਰ ਉਨ੍ਹਾਂ ਦੇ ਵਿੱਚ ਇੱਕ ਬੱਚਾ ਵੀ ਹੈ ਉਚਾਰਾ ਦੇ ਵਿੱਚ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈ ਔਰ ਬੁਰੀ ਤਰ੍ਹਾਂ ਜਿਹੜੇ ਚੁਲਸ ਚੁਕੇ ਚਾਰਾ ਜਾਰਿਆਂ ਨੂੰ ਸਿਵਲ ਹਸਪੀਟਲ ਦੇ ਵਿੱਚ ਸਥਾਨਕ ਲੋਕਾਂ ਵੱਲੋਂ ਬਚਾਇਆ ਗਿਆ ਪਰ ਇੱਥੋਂ ਦੇ ਲੋਕਾਂ ਨਾਲ ਹੀ ਗੱਲ ਕਰਦੇ ਕੀ ਹੋਇਆ ਕੀ ਆ ਭਾਜੀ ਕੀ ਹੋਇਆ ਕੀ ਇੱਥੇ ਹੋਇਆ ਇੱਥੇ ਚੰਗਾ ਬੜਾ ਸਾਰੇ ਖੇਡਣ ਬੱਚਾ ਖੇਡੰਡਾ ਹੀ ਆਬ ਤੇ ਫਿਰ ਲੋਕੀ ਆਪਣੀ ਰੋਏ ਮਹਾਰਾਜ ਬਿਠੇ ਨੇ ਕੁਰਸੀ ਢਾ ਕੇ ਜਿਵੇਂ ਭਾਜੀ ਬੈਠੇ ਨੇ ਤੇ ਕੁਰਸੀ ਦਾ ਬੈਠੇ ਤੇ ਗਿਆ ਗੈਸਪਾ ਬਲਾਣੇ ਤੇ ਗਈ ਹੈ Airtel ਵਾਲੇ ਕੰਮ ਕਰਨ ਦੇ ਹਨ shear ਦਾ ਉਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਈ ਕਿਥੋਂ ਤੇ ਇਹਨਾਂ ਨੇ 1700 ਤੋਂ ਪਾਣੀ ਸਟਾਰਟ ਕੀਤੀਆਂ ਉਹਨਾਂ ਨਾਲ ਹਾਸਾ ਹੋ ਗਿਆ ਹਾਸਾ ਇਹਦਾ ਜਬਰਦਸਾ ਆ ਬਹੁਤ ਤਕੜਾ ਬਲਾਸਟ ਆਇਆ ਇੱਕ ਦੇ ਵੇਖੋ ਦੀ ਉਧਰ ਮੜਾ ਕੈਮਰਾ ਕਰਕੇ ਵੇਖੋ ਸਾਰੇ ਸ਼ੀਸ਼ੇ ਟੁੱਟ ਗਏ ਅਸੀਂ ਸੜ ਗਿਆ ਇੱਕ ਬੰਦਾ ਕੁਰਸੀ ਬਣਾਣਾ ਆਦਾ ਇੰਚਾਰਾ ਜੂਪੀ ਦਾ ਉੱਪਰ ਵਾਸੀ ਕਹਿੰਦੇ ਵਾਸੀ ਜੂਪੀ ਦਾ ਹੀ ਅਜੇ ਉਹ ਬਿਲਕੁਲ ਨਹੀਂ ਸੀ ਉਹ ਥੇਗਾ ਸਿਵਲ ਹਸਪਤਲ ਤੇ ਕਹਾ ਇਹਨਾਂ ਤੇ ਕਰਾਨੇ ਵਾਲਾ ਭਰਾ ਹੀ ਕਾਕੂ ਉਹਦੀ ਤਾਈ ਤਾਈ ਲੱਤ ਟੁੱਟੀ ਤੇ ਵਿਚਾਰਾ ਉਹ ਸੜ ਗਿਆ ਉਹ ਵੀ ਸਿਵਲ ਹਸਪਤਲ ਬੱਚੇ ਨੂੰ ਲੈ ਕੇ ਮਰਵਾਏ ਤੇ ਜਿਹੜਾ ਉਹ ਮੁੰਡਾ ਬਹੁਤ ਸੜ ਗਿਆ ਉਹਨੂੰ ਲੈ ਕੇ ਮੰਦਿਰ ਦੇ ਹਸਪਤਾਲ ਨੰਬਰ ਦਾ ਕਿ ਉਹ ਦੋ ਜਣੇ ਸੀਰੀਅਸ ਨੇ ਹੋਰ ਵੀ ਲੋਕ ਨੇ ਇੱਥੇ ਭਾਜੀ ਤੁਸੀਂ ਇੱਥੇ ਮੌਕੇ ਤੇ ਸੀ ਮੌਕੇ ਤੇ ਸੀ ਤੁਸੀਂ ਕਰਨਾ ਚਾਹਤਾ ਹਾਂਜੀ ਹਾਂਜੀ ਤੁਸੀਂ ਮੌਕੇ ਤੇ ਸੀ ਹਾਂਜੀ ਹਾਂਜੀ ਕੀ ਹੋਇਆ ਕੀ ਭਾਜੀ ਇਹ ਨਾ ਜੀ ਆਈਟੈਲ ਦਾ ਕੰਮ ਚੱਲ ਰਿਹਾ ਸੀ ਇੱਥੇ ਜੀ ਇਹਨਾਂ ਨੂੰ ਅਸੀਂ ਤੇਰੇ ਘਰੋਂ ਨਿਕਲਦੇ ਹਾਂ ਸਾਰ ਬਾਹਰ ਇਹ ਗੱਲ ਕਹੀ ਮੈਂ ਆ ਕੇ ਕਿ ਮੈਂ ਕਹਾਂ ਥੱਲੇ ਪਾਈਪਾਂ ਬਹੁਤ ਪਈਆਂ ਨੇ ਧਿਆਨ ਦੇ ਨਾਲ ਕੰਮ ਕਰਿਓ ਗੈਸ ਪਾਈਪ ਲਾਈਨ ਵੀ ਥੱਲੇ ਹੈਗੀ ਗੈਸ ਪਾਈਪ ਲਾਈਨ ਵੀ ਥੱਲੇ ਹੈਗੀ ਇਹਨੇ ਨਹੀਂ ਨਹੀਂ ਪਾ ਰਹੀਏ 6 ਫੁੱਟ ਥੱਲੇ ਜਾਣੀ ਹੈ ਪੈਪ 6 ਫੁੱਟ ਥੱਲੇ ਜਾਣੀ ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਹੈ ਉਹ ਦੁਪਹਿਰ ਹੁੰਦਿਆਂ ਹੁੰਦਿਆਂ ਹਾਸਾ ਹੋ ਗਿਆ ਇਹਨਾਂ ਨੇ ਆਪਣੀ ਮਸ਼ੀਨ ਲਾਈ ਉਹ ਵਰਮਾ ਜਾ ਕੇ ਗੈਸ ਟੈਪ ਲਾਉਣ ਨੂੰ ਲੱਗਾ ਪਤਾ ਨਹੀਂ ਇੱਥੋਂ ਲੱਗਾ ਕਿੱਥੋਂ ਲੱਗਾ ਰਾਹ ਗੈਸ ਨੂੰ ਇੱਥੋਂ ਮਿਲਿਆ ਬਾਹਰ ਨਿਕਲਣ ਨੂੰ ਕਿਹਾ ਮੇਨ ਹੋ ਜਿਵੇਂ ਅੱਗੀ ਲੱਗੀ ਅੱਗ ਨਿਕਲੀ ਇਹ ਪੈ ਗਈ ਦੁਕਾਨਾਂ ਨੂੰ ਦੁਕਾਨਾਂ ਦੇ ਅੰਦਰ ਬੰਦੇ ਬੈਠੇ ਸੀ ਸਾਰੇ ਜਾਣੇ ਪੂਰੀ ਤਰ੍ਹਾਂ ਝੁੱਲ ਸਗੇ ਕਿ ਜਿਸ ਵਜਾ ਨਾਲ ਹਾਂਜੀ ਤੋਂ ਉਸ ਟਾਈਮ ਸਕੂਲ ਦੀ ਛੁੱਟੀ ਦਾ ਟਾਈਮ ਹੋਇਆ ਇਹ ਬੱਚੇ ਸਾਰੇ ਰੋਡ ਤੋਂ ਲੰਘਣ ਦੇ ਇੱਥੇ ਹਵਰਾ ਦਫੜੀ ਪਈ ਹੋਈ ਭਾਜੀ ਦੱਸਦੇ ਪਏ ਕਿ ਉਹ ਤੋਂ ਬਲਾਸਟ ਹੋਇਆ ਉਦੋਂ ਮਤਲਬ ਪਹਿਲੇ ਤਾਂ ਸਮਝ ਹੀ ਨਹੀਂ ਲੱਗੀ ਕਹਿੰਦੇ ਕਿਸੇ ਨੂੰ ਕਿ ਹਾਂਜੀ ਨਹੀਂ ਸਮਝ ਲੱਗੀ ਕਿ ਹੋ ਕੇ ਗਿਆ ਲੋਕੀ ਦੁਕਾਨਦਾਰ ਇਹਨਾਂ ਨੂੰ ਕਹਿ ਵੀ ਰਹੇ ਨੇ ਕਿ ਸਮੈਲ ਬਹੁਤ ਆ ਰਹੀ ਹੈ ਸਮੈਲ ਬੜੀ ਆਉਂਦੀ ਜੇ ਗੈਸ ਦੀ ਤੇ ਇਹਨਾਂ ਨੇ ਅਣਗਹਿਲੀ ਕਰਤੀ ਜਦੋਂ ਅੱਗ ਨਿਕਲੀ ਹੈ ਇਹ ਫੜਾ ਦਾ ਫੜੀ ਦੇ ਵਲ ਸਾਰੇ ਜਾਣੇ ਦੌੜ ਗਏ ਨੇ ਮੁੜ ਕੇ ਆਪਣਾ ਸਾਰਾ ਸਮਾਨ ਛੱਡ ਕੇ ਉਹ ਬੰਦੇ ਜਿਹੜੇ ਕੰਮ ਕਰ ਰਹੇ ਸੀ ਉਹ ਬਹੁਤ ਦੌੜ ਗਏ ਸਾਰੇ ਬੰਦੇ ਦੌੜ ਗਏ ਨੇ ਇਹਨਾਂ ਦਾ ਸਮਾਨ ਜ਼ਬਤ ਕਰ ਲਿਆ ਉਹ ਥਾਣੇ ਲਵਾਤਾ ਓਕੇ ਹਾਂਜੀ ਇਹ ਪੁਲਿਸ ਪ੍ਰਸ਼ਾਸਨ ਵੀ ਹੋ ਕੇ ਗਏ ਜੀ ਪ੍ਰਸ਼ਾਸਨ ਸਾਰਾ ਐਸਐਚਓ ਸਾਹਿਬ ਆਏ ਚੌਕੀਆਂ ਚਾਹ ਜਾਇ ਡਿਪਟੀ ਸਾਹਿਬ ਆਏ ਐਸਟੀਐਮ ਸਾਹਿਬ ਆਏ ਸਾਰੇ ਮੌਕੇ ਦੇ ਅਫਸਰ ਆਏ ਆਇਰੋਗੈਡ ਐਮਐਨਐਸ ਨੇ ਲੀਕੇਜ ਐਮਐਲ ਐਮਐਲ ਸਾਹ ਦੇ ਭਰਾਦਰ ਵੀ ਮੌਕੇ ਤੇ ਆਏ ਹੁਣ ਲੀਕੇਜ ਬੰਦ ਹੈ ਇਸ ਟਾਈਮ ਵੇਖ 100 100 ਫੋਟ ਦੀਆਂ ਘਰਾਂ ਦੇ ਵਿੱਚ ਜਾ ਕੇ ਤੇ ਸਮੈਲ ਆ ਰਹੀ ਕਮਰਿਆਂ ਦੇ ਵਿੱਚੋਂ ਅਜੇ ਵੀ ਅਜੇ ਵੀ ਕਮਰਿਆਂ ਦੇ ਸਮੈਲ ਆ ਰਿਹਾ ਹੈ ਕਿ ਉਹ ਲੀਕੇਜ ਅਜੇ ਵੀ ਡਰ ਦਾ ਮਾਹੌਲ ਹੈ ਸਾਰਿਆਂ ਦੇ ਵਿੱਚ ਗਲੀ ਆਲਿਆਂ ਦੇ ਮਹੱਲੇ ਆਲਿਆਂ ਦੇ ਵਿੱਚ ਮੁੱਖੀ ਵੀ ਪੁਣ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਦਿੱਕ ਦੇ ਅੰਦਰ ਜਾ ਜਾ ਕੇ ਔੱਕੇ ਤੇ ਕਿ ਕਿਵੇਂ ਉਹ ਦੁਕਾਨਾਂ ਦੇ ਅੰਦਰ ਵੀ ਬਲਾਸਟ ਦਾ ਅਸਰ ਜਿਹੜਾ ਬਲਾਸਟ ਕਿਨੇ ਗੈਸ ਦੇ ਨਾਲ ਬਲਾਸਟ ਹੋਇਆ ਗੈਸ ਪਾਈਪ ਲੀਕ ਹੁੰਦੀ ਹੈ ਤਾਂ ਉਸ ਤੋਂ ਬਾਅਦ ਬਲਾਸਟ ਹੁੰਦਾ ਹੈ ਤਾਂ ਆਪਾਂ ਦੇਖਦੇ ਹਾਂ ਅੰਦਰ ਦੀ ਤਸਵੀਰਾਂ ਨਜ਼ਦੀਕ ਤੋਂ ਵੀ ਕਿਵੇਂ ਦੇ ਹਾਲਾਤ ਹੋਣਗੇ ਕਿਉਂਕਿ ਇਸ ਬਲਾਸਟ ਦੇ ਨਾਲ ਦੂਰ ਤੱਕ ਜਿਹੜੇ ਕੈਂਕਰਾਂ ਜਿਹੜੀਆਂ ਸ਼ੀਸ਼ੇ ਦੀਆਂ ਕੈਂਕਰਾਂ ਵੀ ਦੇਖ ਰਹੀਆਂ ਹਨ ਸ਼ੀਸ਼ਾ ਖਿੱਲਰਿਆ ਹੋਇਆ ਦੁਕਾਨਾਂ ਦਾ ਬਾਹਰ ਔਰ ਦੁਕਾਨਾ ਦਾ ਦਫਤਰ ਸੀ ਕਿੰਨੇ ਜਿਹੜਾ ਦਫਤਰ ਜਿਹਦੇ ਅੰਦਰ ਇੰਜਣੇ ਲੋਜਾਂ ਨੇ ਬੈਠੇ ਸੀ ਉਹ ਦਫਤਰ ਦੇ ਅੰਦਰ ਤੱਕ ਜਿਹੜੀ ਆ ਉਹ ਅੱਗ ਦਾ ਅਸਰ ਦੇਖਣ ਨੂੰ ਮਿਲਿਆ ਤੁਸੀਂ ਵੀ ਦਾ ਦੇਖ ਹੀ ਸਕਦੇ ਹੋ ਤੁਸੀਂ ਕਿ ਕਿਵੇਂ ਜਿਹੜੀ ਆ ਪੂਰਾ ਦਫਤਰ ਹੀ ਉਸ ਅੱਗ ਦੀ ਚਪੇੜ ਦੇ ਵਿੱਚ ਆਇਆ ਤੇ ਭੱਜ ਕੇ ਲੋਕਾਂ ਨੇ ਜਾਨ ਬਚਾਈਏ ਦੁਕਾਨਾ ਦੇ ਅੰਦਰ ਆਈ ਕੱਪੜੇ ਰਾਜ ਉਹਨਾਂ ਦੇ ਹਾਂਜੀ ਬਹੁਤ ਗਿੱਧਾ ਦਾ ਭਾਜੀ ਬਹੁਤ ਜਦੋਂ ਮੈਂ ਭੱਜ ਵੀ ਗਏ ਪਹਿਲਾਂ ਡਰ ਕੇ ਫਿਰ ਆਏ ਦੁਬਾਰਾ ਬਹੁਤ ਜਾ ਕੰਮ ਤੁਸੀਂ ਮੌਕੇ ਤੇ ਸੀ ਉਸ ਵੇਲੇ ਇਹ ਜਿਹੜਾ ਅੰਦਰੋਂ ਹੀ ਭੱਜ ਕੇ ਕਪੜੇ ਨੂੰ ਅੱਗ ਲੱਗੀ ਬਹੁਤ ਤਕੜੀ ਅੱਗ ਲੱਗੀਗੇ ਬਹੁਤ ਡਰ ਹੋ ਗਿਆ ਆਪਾਂ ਦਾ ਗੈਸ ਪਾਈਪ ਤੋਂ ਹੈ ਨਾ

लोगों को सेव कर रहे हैं लोग तो पहुंच चुके हैं हॉस्पिटल में वो तो एक घंटे का ऊपर हो गया आप कौन से लोगों को सेव कर रहे हैं आप कौन से लोगों लो लो को कर रहे हैं? आप कौन से लोगों को कर रहे हैं? वो के घरों में लोगों के घरों में देख ही सकते हो की जारी ਇੱਕ ਗੈਸ ਕੰਪਨੀ ਜਿਹਨਾਂ ਦਾ ਪਾਈਪ ਲੀਕ ਹੋਇਆ ਉਹ ਵੀ ਜਦੋਂ ਅਧਿਕਾਰੀ ਪਹੁੰਚੇ ਨੇ ਉਹ ਨਾਲ ਨੇ ਲੇਕਿਨ ਕੁਝ ਕੁੱਲ ਨਹੀਂ ਤੇ ਆਦੀਆਂ ਤਸਵੀਰਾਂ ਜਗਬਾਣੀ ਤੇ ਐਕਸਕਲੂਸਿਵ ਦੇਖ ਰਹੇ ਹੋ ਕਿ ਤੁਸੀਂ ਬਣੇ ਨਾ ਆਪਣੇ ਨਾਮ ਤੋਂ ਦੱਸਾ ਦਿਜੀਏ ਭਾਈ ਆਪਣਾ ਨਾਮ ਤਾਂ ਦੱਸੋ ਭਾਈ ਆਪਣਾ ਨਾਮ ਤਾਂ ਦੱਸਾ ਦਿਜੀਏ एक यार, एक गयो। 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 अपना नाम तो बता दीजिए भाई साहब अपना नाम तो बता मैं कोई आपके साथ जबरदस्ती नहीं कर रहा मैं आपको पूछ रहा हूँ यहाँ पे गैस पाइप क्या रीजन क्या रीजन क्या सब रीजन हमें नहीं पता है अभी अच्छा ਜਾਣੇ जख्मी ਨੇ ਇੱਕ ਬੱਚਾ ਛੋਟਾ 10 ਸਾਲ ਦਾ ਬੱਚਾ ਹੈ ਜਿਹੜਾ ਸੀਰੀਅਸਲੀ ਦੱਸਿਆ ਜਾ ਰਿਹਾ ਸੀਰੀਅਸਲੀ ਇੰਜਰਡ ਹੈ ਕਿਉਂਕਿ ਸਿਵਲ ਹਸਪੀਟਲ ਪਟਾਲਾ ਦੇ ਵਿੱਚ ਡਿਊਟੀ ਡਾਕਟਰ ਦਾ ਕਹਿਣਾ ਸੀ ਕਿ ਦੋ ਜਣੇ ਸੀਰੀਅਸ ਇੰਜਰਡ ਆ ਔਰ ਦੋਵਾਂ ਜਣਿਆਂ ਨੂੰ ਰੈਫਰ ਕਰ ਦਿੱਤਾ ਗਿਆ ਜਦਕਿ ਦੋ ਜਣੇ ਸਿਵਲ ਹਸਪੀਟਲ ਦੇ ਵਿੱਚ ਜੇਰੇ ਇਲਾਜ ਦੇ ਔਰ ਵੱਡਾ ਇੱਕ ਹਾਦਸਾ ਇਹਦੀ ਲਾਪਰਵਾਹੀ ਹੈ ਇਸ ਚੀਜ਼ ਦੀ ਜਾਂਚ ਵੀ ਐਸਡੀਐਮ ਵੱਲੋਂ ਕਹਿਣਾ ਕਿ ਐਸਡੀਐਮ ਦਾ ਕਹਿਣਾ ਹੈ ਕਿ ਇਹਦੀ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਹਦੀ ਪਰਮਿਸ਼ਨ ਲੈ ਕੇ ਇੱਥੇ ਡੈਕ ਕੀਤਾ ਗਿਆ ਸੀ ਕਿਉਂਕਿ ਇਸ ਦੇ ਨਾਲ-ਨਾਲ ਇੱਥੇ ਗਰਾਉਂਡ ਵਾਟਰ ਦੀ ਗੱਲ ਕਰੀਏ ਤੇ ਪਿੱਛੇ ਵਾਟਰ ਸਪਲਾਈ ਦਾ ਪਾਈਪ ਵੀ ਹੈ ਇੰਸਲਾ ਗੈਸ ਲਾਈਨ ਪਾਈਪ ਵੀ ਹੈ ਔਰ ਉਹਦੇ باوجود ਇੱਕ ਨਵਾਂ ਪਾਈਪ ਆਇਆ ਜਾ ਰਿਹਾ ਜਾਂ ਵਾਇਰ ਫਾਈਬਰ ਪਾਈ ਜਾ ਰਹੀ ਸੀ ਕੀ ਐਸਾ ਕੰਮ ਜਿਹੜਾ ਸੀ ਉਹ ਪਰਮਿਸ਼ਨ ਲਈ ਗਈ ਕਿਉਂਕਿ ਮੇਅਰ ਬਟਾਲੇ ਦੇ ਮੇਅਰ ਜਿਹੜੇ ਨੇ ਉਹਨਾਂ ਦਾ ਵੀ ਅਸੀਂ ਕਹਿਣਾ ਸੀ ਕਿ ਜਦੋਂ ਵੀ ਐਲਸੀ ਪਾਇਆ ਜਿਹੜੀ ਫਾਈਬਰ ਜਾਂ ਪਾਈਪਲਾਈਨ ਕੋਈ ਵੀ ਪਾਈ ਜਾਂਦੀ ਹੈ ਤਾਂ ਬਕਾਇਦਾ ਨਗਰ ਨਿਗਮ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਜਿਹੜੀ ਕਿ ਉਹਨਾਂ ਨੂੰ ਅੱਜ ਇਨਫੋਰਮੇਸ਼ਨ ਨਹੀਂ ਹੋਣੀ ਸੀ ਔਰ ਸ਼ਾਇਦ ਕਿਤੇ ਨਾ ਕਿਤੇ ਕੋਤਾਹੀ ਜਿਹੜੀ ਆ ਉਹ ਹੋਈ ਹੈ ਪਰ ਕੋਤਾਹੀ ਦਾ ਹੀ ਨਤੀਜਾ ਹੈ ਕਿ ਜਿਹੜੇ ਅੱਜ 4 ਜਣੇ ਜਿਹੜੇ ਆ ਉਹ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਨੇ ਔਰ ਬਿਲਕੁਲ 2 ਜਣੇ ਦਾ ਸੀਰੀਅਸ ਦੱਸੇ ਜਾ ਰਹੇ ਕੈਮਰਾ ਪਰਸਨ ਵਿਕਰਮ ਸੀਮਾ ਦੇ ਨਾਲ ਗੁਰਪਤ ਚਾਵਲਾ ਜਗਬਾਨੀ ਟੀਵੀ ਲਈ ਗੁਰਦਾਸਪੁਰ